ਵਿਸ਼ਾ, ਮੇਰੀ ਕਵਿਤਾ ਦਾ ਵਿਸ਼ਾ ਹੈ ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਚਲੋ ਸ਼ੁਰੂ ਕਰਦੇ ਹਾਂ। ਅਸੀਂ ਨੀ ਭੁਲਾਉਣੀ ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ। ਹੱਥੋਂ ਨਹੀਂ ਗਵਾਉਣੀ, ਹੱਥੋਂ ਨਹੀਂ ਗਵਾਉਣੀ, ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਤੇ ਰਿੰਝਣਾ ਭੰਡਾਰਾਂ ਵਿੱਚ, ਵੰਝਲੀ ਤੇ ਵਾਰਾਂ ਵਿੱਚ, ਤੇ ਰਿੰਝਣਾ ਭੰਡਾਰਾਂ ਵਿੱਚ, ਵੰਝਲੀ ਤੇ ਵਾਰਾਂ ਵਿੱਚ, ਮਿੱਠੀ ਤੇ ਸੁਹਾਣੀ, ਮਿੱਠੀ ਤੇ ਸੁਹਾਣੀ, ਬੋਲੀ ਹੈ ਪੰਜਾਬੀ ਸਾਡੀ। ਅਸੀਂ ਨਹੀਂ ਭੁਲਾਉਣੀ ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ। ਹੱਥੋਂ ਨਹੀਂ ਗਵਾਉਣੀ, ਹੱਥੋਂ ਨਹੀਂ ਗਵਾਉਣੀ, ਬੋਲੀ ਹੈ ਪੰਜਾਬੀ।